ਫੇਰ ਜਿਹੜਾ ਇਨਸਾਫ ਦਵਾਇਆ ਜਾ ਸਕਦਾ। ਐਮਐਲਏ ਲਾਭ ਸਿੰਘ ਉਗੋਕੇ ਦੀ ਛਾਣਬੀਨ ਹੋਣੀ।
ਇੱਥੇ ਅਸੀਂ ਇਸ ਸਮੇਂ ਖੜੇ ਆ ਸਹਿਣੇ ਦੇ ਤਾਜ਼ਾ ਹਾਲਾਤ ਤੁਹਾਨੂੰ ਦਿਖਾ ਰਹੇ ਆ ਕੀ ਇੱਥੇ ਮੌਕੇ ਦੇ ਹਾਲਾਤ ਨੇ। ਰਫਤਾਰ ਰਾਏ ਪਹੁੰਚਿਆ, ਗੱਲਬਾਤ ਕਰਾਂਗੇ। ਬਾਈ ਜੀ ਹੋਈ ਇੱਕ ਮਿੰਟ।
ਮੈਂ ਤੁਹਾਨੂੰ ਦੱਸੀ ਜਾਂਦਾ ਜੀ, ਪਿੰਡ ਦੇ ਵਿੱਚ ਸਾਰਾ ਪਿੰਡ ਗਵਾਹ ਆ, ਸਾਰਾ ਪਿੰਡ ਗਵਾਹੀ ਦੇਣ ਨੂੰ ਤਿਆਰ ਆ।
ਬਾਈ ਜੀ ਹੋਈ।
ਹੂੰ
ਚਸ਼ਮਦੀਦ ਗਵਾਹ ਇਸ ਪਿੰਡ ਦੇ ਨੇ, ਲਾਭ ਸਿੰਘ ਉਗੋਕੇ ਦੇ ਇਹ ਪਿੰਡ ਦੇ ਗਵਾਹ ਨੇ। ਮੈਂ ਇਹ ਪਿੰਡ ਦੇ ਬੰਦੇ ਤੁਹਾਨੂੰ ਮਿਲਾ ਦਿੰਨਾ। ਉਹ ਬੰਦਿਆਂ ਨੇ ਆਪ ਸੁਣਿਆ, ਲਾਭ ਸਿੰਘ ਉਗੋਕੇ ਹਸਪਤਾਲ ਦੇ ਵਿੱਚ ਇਹਨੂੰ ਕਹਿ ਕੇ ਆਇਆ, ਕਹਿੰਦਾ ਤੈਨੂੰ ਮਰਾਊ।
ਅੱਛਾ।
ਇਹਨਾਂ ਦੇ ਪਿੰਡ ਦੇ ਬੰਦਿਆਂ ਦੇ ਬੋਲ ਆ, ਮੈਂ ਤੁਹਾਨੂੰ ਚਸ਼ਮਦੀਦ ਗਵਾਹ ਹੈਗੇ ਆ ਆਪਣੇ ਕੋਲ ਸਹਿਣੇ ਪਿੰਡ ਦੇ। ਇੱਥੇ ਸਾਡੇ ਕੋਲ ਗੱਲਾਂ ਬਾਤਾਂ ਹੁਣ ਹੋ ਰਹੀਆਂ ਸੀ। ਲਾਭ ਸਿੰਘ ਉਗੋਕੇ ਨੇ ਕਿਹਾ, ਕਹਿੰਦਾ ਮੈਂ ਮਰਾਊਂ, ਕਹਿੰਦੇ ਅੱਜ ਆ ਮਰਾਤਾ। ਠੀਕ ਹੈ, ਸਾਨੂੰ ਸ਼ੱਕ ਆ ਲਾਭ ਸਿੰਘ ਉਗੋਕੇ ਦੇ ਸਮੇਂ ਦਾ ਐਮਐਲਏ ਆ। ਠੀਕ ਆ, ਸਾਨੂੰ ਕੋਈ ਡਰ ਭੈ ਨਹੀਂ ਹੈਗਾ। ਮੈਨੂੰ ਵੀ ਪਤਾ ਅੰਜਾਮ ਬਹੁਤ ਮਾੜੇ ਆ ਇਹ ਚੀਜ਼ ਦੇ। ਮੌਜੂਦਾ ਪਾਵਰ ਆ ਉਹਦੇ ਕੋਲੇ, ਕੁਝ ਵੀ ਕਰ ਸਕਦਾ, ਕੁਝ ਵੀ ਕਰਾ ਸਕਦਾ। ਠੀਕ ਹੈ, ਕਿਉਂਕਿ ਅਸੀਂ ਸੱਚ ਦੇ ਰਾਹ ਤੇ ਚੱਲਦੇ ਆ। ਸਾਡਾ ਭਰਾ ਜਹਾਨ ਤੋਂ ਗਿਆਗਾ। ਕੋਈ ਆਏ ਤੁਸੀਂ ਦਿਨ ਦਿਹਾੜੇ ਗੋਲੀ ਮਾਰ ਕੇ ਬੰਦਾ ਉਹ ਚਲਿਆ ਜਾਂਦਾਗਾ, ਕੋਈ ਇਹ ਕਾਨੂੰਨ ਆ? ਇਹ ਆਮ ਪਾਰਟੀ ਦੇ ਸ਼ੱਕ ਸਾਨੂੰ ਇਹ ਆ, ਇਹਨਾਂ ਦੇ ਲੀਡਰਾਂ ਦੇ ਤਾਂ ਸ਼ੱਕ ਆ। ਸੰਸੋਦੀਆ ਪਿੱਛੇ ਬਿਆਨ ਦੇ ਕੇ ਆਈ, ਕਹਿੰਦਾ ਸ਼ਾਮ ਦਾਮ ਦੰਡ ਭੇਦ ਜਿਹੜਾ ਕੁਛ ਕਹਿੰਦਾ ਮਰਜ਼ੀ ਕਰੋ, ਕਹਿੰਦਾ ਅਸੀਂ ਜਿੱਤਣੇ ਚਾਹੀਦੇ ਆ। ਆ ਡੰਡ ਭੇਦ ਵਾਲੀ ਗੱਲ ਆ ਦੇਖੋ, ਆ ਸਾਹਮਣੇ ਆ ਗਈਆਂ ਨਾ ਗੱਲਾਂ ਕਿ ਨਹੀਂ ਆਈਆਂ ਹੁਣ? ਹੈ ਐਡੇ ਐਡੇ ਬਿਆਨ ਦਿੰਦੇ ਸੀ ਆਮ ਪਾਰਟੀ ਦੇ ਇਹ। ਆ ਸਾਡਾ ਹੁਣ ਛੇ ਫੁੱਟ ਦਾ ਸਾਡਾ ਨੌਜਵਾਨ ਜਿਹੜਾ ਹਮੇ ਸੱਕ ਸੱਚ ਦੀ ਗੱਲ ਪਿੰਡ ਸਹਿਣੇ ਦੇ ਲਈ ਵੀ ਠੋਕ ਕੇ ਕਰਦਾ ਸੀ। ਆ ਉਹ ਹੁਣ ਦਿਨ ਦਿਹਾੜੇ ਉਹ ਬੱਸ ਅੱਡੇ ਦੇ ਮਾਰ ਕੇ ਦੁੱਕੀ ਦਾ ਬੰਦਾ ਚਲਿਆ ਗਿਆ।
ਦੂ- ਦੂਜੇ ਪਾਸੇ ਸਰਕਾਰ ਇਹ ਕਹਿੰਦੀ ਹੈ ਕਿ ਇੱਥੇ ਤਾਂ ਜਿਹੜਾ ਲਾਅ ਐਂਡ ਆਰਡਰ ਆ ਬਹੁਤ ਮੇਨਟੇਨ ਆ, ਕੋਈ ਇਦਾਂ ਦੀ ਗੱਲ ਹੀ ਨਹੀਂ।
ਆ ਆ ਹੁਣ ਅਸੀਂ ਆ ਛੇ ਫੁੱਟ ਦੇ ਸਾਡੇ ਸਰਪੰਚ ਦੀ ਹੁਣੇ ਤੇ ਲਾਸ਼ ਲਈ ਬੈਠੇ ਆ ਅਸੀਂ।
ਹੂੰ
ਮੈਂ ਮੈਂ ਇੰਨਾ ਸਾਡੇ ਨਾਲ ਉਹ ਬੰਦੇ ਨੇ ਸਮਾਂ ਬਿਤਾਇਆ ਹੋਇਆ, ਸਾਡਾ ਭਰਾ ਸੀ ਸਾਡਾ।
ਸਮਝ ਸਕਦਾ ਬਾਈ, ਭਾਵੁਕਤਾ ਸਮਝ ਸਕਦਾ ਮੈਂ ਤੁਹਾਨੂੰ, ਪਰ ਹੂੰ
ਤੇ- ਤੇ ਲਾਈਨ ਆਰਡਰ ਜੇ ਇੰਨਾ ਗਾ, ਜੇ ਲਾਈਨ ਆਰਡਰ ਇੰਨਾ ਗਾ ਤਾਂ ਹੁਣ ਫਿਰ ਅਸੀਂ ਇੱਥੇ ਕਾਹਦੇ ਲਈ ਬੈਠੇ ਆ? ਸਾਡਾ ਭਾਈ ਦੋ ਮਿੰਟ ਦੇ ਵਿੱਚ ਮਾਰ ਕੇ ਉਹ ਚਲੇ ਗਏ।
ਹੁਣ ਤੁਸੀਂ ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਮੰਗ ਅਸੀਂ ਤਾਂ ਇਹ ਮੰਗ ਕਰਦੇ ਆ ਵੀ ਲਾਭ ਸਿੰਘ ਉਗੋਕੇ ਜਿਹੜਾ ਐਮਐਲਏ, ਮੈਨੂੰ ਮੈਨੂੰ ਸ਼ੱਕ ਆ ਯਾਰ, ਹੋਰ ਕੋਈ ਕਹੇ ਨਾ ਕਹੇ, ਮੈਂ ਬਿਆਨ ਦਿੰਨਾ, ਮੈਨੂੰ ਸ਼ੱਕ ਆ, ਮੈਨੂੰ ਲਾਭ ਸਿੰਘ ਉੱਗੋ ਦੇ ਉੱਤੇ ਸ਼ੱਕ ਆ। ਇਹਦੀ ਛਾਣਬੀਣ ਕਰੋ, ਲਾਭ ਸਿੰਘ ਉਗੋਕੇ ਦੀ ਛਾਣਬੀਣ ਕਰੋ, ਤਹਿਕੀਕਾਤ ਕਰੋ। ਮੈਨੂੰ ਸ਼ੱਕ ਆ ਇਹਨੇ ਮਰਵਾਇਆ ਦੁੱਕੀ ਦੇ ਬੰਦੇ ਨੂੰ ਪੈਸੇ ਦੇ ਕੇ, ਇਹਦਾ ਪੂਰਾ ਹੱਥ ਹੋ ਸਕਦਾ ਹੈਗਾ। ਪੂਰੀ ਛਾਣਬੀਣ ਆ ਜਿਹੜੀ ਉਹ ਹੋਣੀ ਚਾਹੀਦੀ ਆ। ਸਾਡੇ ਭਰਾ ਨੂੰ ਦਿਨ ਦਿਹਾੜੇ, ਜਿਹਦੇ ਨਾਲ ਇੰਨਾ ਸਮਾਂ ਬਿਤਾਇਆ, ਸਾਡੇ ਨਾਲ ਔਖੇ ਸਮੇਂ ਖੜਿਆ, ਮਾੜੇ ਸਮੇਂ ਖੜਿਆ, ਇੱਕ ਦੂਜੇ ਨਾਲ ਇੰਨਾ ਪਿਆਰ ਸਾਡਾ, ਉਹ ਸਰਪੰਚ ਇਸ ਪਿੰਡ ਦਾ ਜਿਹੜਾ ਪਿੰਡ ਦੀਆਂ ਵੋਟਾਂ ਨਾਲ ਜਿੱਤਿਆ ਹੋਵੇ।
ਇਹ ਇੱਥੇ ਜਦੋਂ ਸੀਐਮ ਸਾਹਿਬ ਆਉਂਦੇ ਆ ਤਾਂ ਪ- ਉਹ ਪੰਚਾਇਤ ਘਰ ਦੀ ਵੀ ਤਾਰੀਫ ਕਰਕੇ ਜਾਂਦੇ ਆ ਕਿ ਬਹੁਤ ਸੋਹਣਾ, ਇਦਾਂ ਦੇ, ਕਿਉਂਕਿ ਚੰਗੇ ਕੰਮ ਕੀਤੇ ਸੀ ਤਾਂ ਇਸੇ ਸਰਪੰਚ ਦੀ ਤਾਰੀਫ ਕਰਕੇ ਗਏ ਸੀ।
ਨਹੀਂ
ਹੂੰ
ਸਰਪੰਚ ਦੀ ਤਾਰੀਫ ਕਰਕੇ ਗਏ ਆ, ਉਹ ਤਾਂ ਗੱਲਾਂ ਮੈਂ ਮੰਨਦਾ ਵੀ ਤਾਰੀਫ, ਕਿਉਂਕਿ ਤਾਰੀਫ ਦੇ ਕਾਬਲ ਸੀ ਉਹ ਬੰਦਾ, ਠੀਕ ਹੈ।
ਹੂੰ
ਕੰਮ ਕੀਤੇ ਆ ਪਿੰਡ ਦੇ, ਤਾਰੀਫ ਦੇ ਕਾਬਲ ਸੀ। ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੇ ਨਾਲ ਤੁਰਿਆ, ਪਿੰਡ ਦੇ ਲਈ ਬਹੁਤ ਕਾਰਜ ਕੀਤੇ। ਜਿੱਥੇ ਹੱਕ ਸੱਚ ਦੀ ਗੱਲ ਕਰਨ ਵਾਲੀ ਸੀ, ਉੱਥੇ ਉਹਨਾਂ ਨੇ ਠੋਕ ਕੇ ਕੀਤੀ, ਪੂਰੇ ਐਕਟਿਵ ਸੀ। ਜਿਵੇਂ ਪਹਿਲਾਂ ਸੱਚ ਦੇ ਰਾਹ ਤੇ ਜਦੋਂ ਆਪਾਂ ਤੁਰਾਂਗੇ ਨਾ, ਜਾਂ ਤਾਂ ਸਾਡਾ ਐਕਸੀਡੈਂਟ ਬਣਾ ਦਿੱਤਾ ਜਾਂਦਾ ਜਾਂ ਇਹੋ ਜਿਹੇ ਨਸ਼ੇੜੀਆਂ ਨੂੰ ਚਾਰ ਪੈਸੇ ਦੇ ਕੇ ਕਤਲ ਕਰਵਾ ਦਿੱਤੇ ਜਾਂਦੇ ਆ, ਠੀਕ ਹੈ।
ਹੂੰ
ਹੁਣ ਜਿਹੜਾ ਇਹਦੇ ਨਾਲ ਉਹ ਬੰਦਾ ਰਹਿੰਦਾ ਸੀ, ਪਿੰਡ ਵਾਲਿਆਂ ਦੇ ਦੱਸਣ ਮੁਤਾਬਕ ਉਹ ਕਹਿੰਦੇ ਵੀ ਚੌਵੀ ਘੰਟੇ ਨਾਲ ਹੁੰਦਾ ਸੀਗਾ ਜਿਹਨੇ ਗੋਲੀ ਮਾਰੀ ਆ, ਵੀ ਨਾਲ ਹੁੰਦਾ ਸੀ, ਨਾਲ ਨਾਲ ਰਹਿੰਦਾ ਹੁੰਦਾ ਸੀਗਾ ਕਹਿੰਦੇ ਹਨਾ।
ਹੂੰ ਜਿਹਨੇ ਗੋਲੀ ਮਾਰੀ ਹੈ।
ਤੇ ਹੁਣ ਇੱਕਦਮ ਬਾਈ ਦਾ, ਸਰਪੰਚ ਸਾਹਿਬ ਦਾ ਅਸਲਾ ਜ਼ਬਤ ਕਰ ਲਿਆ ਜਾਂਦਾਗਾ, ਝੂਠੇ ਪਰਚੇ ਪਾ ਦਿੱਤੇ ਜਾਂਦੇ ਆ, ਤੇ ਇੱਕਦਮ ਜਿਹੜਾ ਬੰਦਾ ਨਾਲ ਰਹਿੰਦਾ ਉਹ ਤਾਂ ਹੁਣ ਕਿਸੇ ਸ਼ਹਿ ਤੇ ਹੀ ਹੋਈ ਆ ਇਹ ਗੱਲ। ਉਹ ਨਸ਼ੇੜੀ ਬੰਦਾ, ਠੀਕ ਹੈ, ਉਹ ਆਏ ਆਪਦੇ ਆਪ ਉਹ ਯਾਰ ਕਿਵੇਂ ਗੋਲੀ ਮਾਰ ਦੂ? ਉਹ ਕਿਸੇ ਦੀ ਸ਼ਹਿ ਤੇ ਹੀ ਹੋਇਆ। ਗੋਲੀ ਮਾਰ ਕੇ ਬੰਦਾ ਲਾਈਵ ਕਿਵੇਂ ਹੋ ਜੂ ਯਾਰ ਪਿੰਡ 'ਚ ਜਾਂਦਾ? ਮੈਂ ਤਾਂ ਸਮਝ ਨਹੀਂ ਹੋਈ, ਲਾਈਵ ਵੀ ਹੋਇਆ ਉਹ ਬੰਦਾ।
ਤੁਹਾਨੂੰ ਲੱਗਦਾ ਕਿ ਉਹਦੇ ਪਿੱਛੇ ਕੋਈ ਸਾਜ਼ਿਸ਼ ਆ ਕਿਸੇ ਨੇ?
ਨਹੀਂ, ਸਾਜ਼ਿਸ਼ ਆ ਜੀ, ਬਹੁਤ ਵੱਡੀ ਸਾਜ਼ਿਸ਼ ਆ, ਤੇ ਜਿੰਨਾ ਚਿਰ ਕਾਰਵਾਈ ਨਹੀਂ ਹੁੰਦੀ, ਠੀਕ ਆ, ਇਹ ਫਿਰ ਇੱਥੋਂ ਹੁਣ ਧਰਨਾ ਇਹ ਜਿਹੜਾ ਗਾ ਉਹ ਚੱਕਿਆ ਨਹੀਂ ਜਾਊਗਾ।
ਹੂੰ ਹੂੰ
ਇੱਥੇ ਅਸੀਂ ਬੈਠੇ ਆ ਤੇ ਇੱਥੇ ਹੀ ਅਸੀਂ ਬੈਠੇ ਰਹਾਂਗੇ।
ਰਫਤਾਰ, ਪ੍ਰਸ਼ਾਸਨ ਆਇਆ ਬਈ ਇੱਥੇ?
ਪ੍ਰਸ਼ਾਸਨ ਆਇਆ ਜੀ, ਉਹ ਲਾਸ਼ ਨੂੰ ਲਿਜਾਣ ਲੱਗੇ ਸੀ ਸਰਪੰਚ ਸਾਹਿਬ ਦੀ ਨੂੰ, ਤੇ ਪਿੰਡ ਸਾਰਾ ਇਕੱਠਾ ਹੋ ਗਿਆ ਤੇ ਫਿਰ ਲਾਸ਼ ਆ ਜਿਹੜੀ ਉਹ ਨਹੀਂ ਲਿਜਾਣ ਦਿੱਤੀ, ਤੇ ਐਂਬੂਲੈਂਸ ਵੀ ਉਹ ਇੱਥੇ ਲਾ ਕੇ ਖੜੇ ਆ, ਠੀਕ ਆ। ਉਹ ਕਹਿੰਦੇ ਵੀ ਲਾਸ਼ ਅਸੀਂ ਲੈ ਕੇ ਜਾਣੀ ਆ, ਪਰ ਨਹੀਂ ਬਾਈ, ਸਾਨੂੰ ਪਤਾ ਉਹ ਮੂਸੇ ਵਾਲੇ ਦਾ ਵੀ ਅੱਜ ਤੱਕ ਇਨਸਾਫ ਮਿਲਿਆ? ਬਲਕੌਰ ਸਿੰਘ ਅੱਜ ਵੀ ਧੱਕੇ ਖਾਂਦਾ ਫਿਰਦਾਗਾ ਕੋਰਟਾਂ ਕਚਹਿਰੀਆਂ ਦੇ ਵਿੱਚ। ਇੰਨਾ ਵੱਡਾ ਨਾਂ ਸੀਗਾ ਮੂਸੇ ਵਾਲੇ ਦਾ, ਜਦੋਂ ਉਹਨੂੰ ਨਹੀਂ ਇਨਸਾਫ ਮਿਲਿਆ, ਉਦੋਂ ਵੀ ਇਹ ਕਹਿੰਦੇ ਸੀ ਵੀ ਲਾਸ਼ ਨਾ ਚੱਕੋ ਭਾਈ, ਫੇਰ ਨਹੀਂ ਕੋਈ ਇਨਸਾਫ ਮਿਲਣਾ। ਇੰਨਾ ਵਰਲਡ ਨਾ ਵਰਲਡ ਦੇ ਉੱਤੇ ਉਹ ਬੰਦੇ ਦਾ ਨਾਂ ਸੀ, ਜਦੋਂ ਉਹਦਾ ਪਿਓ ਐ ਧੱਕੇ ਖਾਂਦਾ ਫਿਰਦਾ, ਉਹਨੂੰ ਇਨਸਾਫ ਨਹੀਂ ਮਿਲਿਆ, ਉਹ ਸਾਨੂੰ ਇੱਥੇ ਯਾਰ ਕੀ ਇਨਸਾਫ ਦੇ ਦੇਣਗੇ? ਇਨਸਾਫ ਤਾਂ ਸਾਨੂੰ ਓਨਾ ਟਾਈਮ ਹੀ ਆ ਜਿੰਨਾ ਟਾਈਮ ਸਾਡੀ ਇੱਥੇ ਲਾਸ਼ ਪਈ ਆ, ਸੰਸਕਾਰ ਨਹੀਂ ਕਰਦੇ। ਇਨਸਾਫ ਮਿਲ ਗਿਆ ਮਿਲ ਗਿਆ, ਜਿੱਦੇ ਸੰਸਕਾਰ ਹੋ ਗਿਆ ਉਹਦੇ ਬਾਈ ਕੋਈ ਇਨਸਾਫ ਨਹੀਂ ਮਿਲਣਾ। ਮੈਂ ਸਾਰੇ ਪਿੰਡ ਵਾਲਿਆਂ ਨੂੰ ਵੀ ਕਹਿ ਦਿੰਦਾ, ਮੀਡੀਆ ਦੇ ਜ਼ਰੀਏ ਵੀ ਮੈਂ ਇਹ ਗੱਲ ਕਹਿਣਾ ਵੀ ਵੱਡੀ ਗਿਣਤੀ ਦੇ ਵਿੱਚ ਉਹ ਬੰਦਾ ਪੰਜਾਬ ਖਾਤਰ ਬੋਲਦਾ ਸੀ। ਅੱਜ ਸਿਰਫ ਸਹਿਣੇ ਪਿੰਡ ਦੀ ਜ਼ਿੰਮੇਵਾਰੀ ਨਹੀਂ ਸੀ ਇੱਥੇ ਰੋਡ ਤੇ ਬਹਿਣਾ, ਜ਼ਿੰਮੇਵਾਰੀ ਸਾਰੇ ਪੰਜਾਬ ਦੀ ਬਣਦੀ ਆ। ਅੱਜ ਸਹਿਣੇ ਪਿੰਡ ਦਾ ਸਰਪੰਚ ਜਿਹੜਾ ਬੇਖੌਫ ਹੋ ਕੇ ਬੋਲਦਾ ਸੀ, ਅੱਜ ਉਹ ਜਹਾਨ ਤੋਂ ਗਿਆ। ਕੱਲ ਨੂੰ ਕਿਸੇ ਦੇ ਵੀ ਧੀ ਪੁੱਤ ਦੀ ਵਾਰੀ ਆ ਸਕਦੀ ਆ, ਠੀਕ ਆ। ਇਹਨਾਂ ਨੂੰ ਨੱਥ ਪਾਉਣੀ ਪਊਗੀ, ਇੱਥੇ ਇਕੱਠੇ ਹੋ ਕੇ ਬਹਿਣਾ ਪਊ, ਫੇਰ ਗੱਲ ਬਣੂ, ਨਹੀਂ ਗੱਲ ਨਹੀਂ ਬਣਨੀ ਬਾਈ।
ਰਫਤਾਰ, ਤੁਸੀਂ ਨਾਲ ਰਹੇ ਹੋ, ਪਹਿਲਾਂ ਵੀ ਕੋਈ ਧਮਕੀਆਂ ਆਈਆਂ, ਦੱਸਿਆ ਉਹਨਾਂ ਨੇ ਕੁਝ?
ਪਹਿਲਾਂ ਪਹਿਲਾਂ ਬਾਈ ਲਗਾਤਾਰ ਧਮਕੀਆਂ ਆਉਂਦੀਆਂ ਰਹੀਆਂ। ਮੈਂ ਉਸ ਤੋਂ ਬਾਅਦ ਜ਼ਿਆਦਾ ਮਿਲਿਆ ਨਹੀਂ ਸੀ ਬਾਈ ਨੂੰ। ਅਸੀਂ ਇਕੱਠੇ ਜਦੋਂ ਸਮਾਂ ਬਿਤਾਇਆ, ਜਦੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਜੀ ਦੇ ਨਾਲ ਹੁੰਦੇ ਸੀ, ਉਦੋਂ ਇਹਨਾਂ ਨੂੰ ਧਮਕੀਆਂ ਆਉਂਦੀਆਂ ਰਹੀਆਂ ਨੇ। ਤੇ ਪਿੰਡ ਵਾਲਿਆਂ ਦੇ ਦੱਸਣ ਮੁਤਾਬਕ ਲਾਭ ਸਿੰਘ ਵੀ ਧਮਕੀ ਦੇ ਕੇ ਗਿਆ ਸੀ ਹਸਪਤਾਲ, ਕਹਿੰਦਾ ਤੈਨੂੰ ਮਰਾਊਂਗਾ।
ਅੱਛਾ।
ਪਿੰਡ ਆ, ਪਿੰਡ ਦੇ ਬੰਦੇ ਚਸ਼ਮਦੀਦ ਗਵਾਹ ਨੇ, ਠੀਕ ਹੈ ਬਾਈ। ਮੈਨੂੰ ਤੁਸੀਂ ਦੱਸੋ ਵੀ ਲਾਭ ਸਿੰਘ ਉੱਗੋ ਕਹਿੰਦੇ ਸ਼ੱਕ ਹੈਗਾ ਕਿ ਨਹੀਂ ਹੈਗਾ?
ਆ ਸੁਣਦੇ ਹੋ ਤੁਸੀਂ? ਆ ਮੈਕਾਂ ਦੇ ਵਿੱਚ ਸੁਣ ਲਈ ਬਾਜ।
ਹਾਂਜੀ, ਅੱਗੇ ਆ ਜਾਓ।
ਆ ਆਜੋ।
ਫੋਨ ਦੇ ਵਿੱਚ ਇੱਕ ਕਲਿੱਪ ਆ ਗਈ ਕਲਕੱਤੇ ਦੀ ਤੇ ਲਾਭ ਸਿੰਘ ਉੱਗੋ ਦੀ। ਹਾਂਜੀ ਹਾਂਜੀ, ਉਹ ਫ- ਕਾਫੀ ਪੁਰਾਣੀ ਕਲਿੱਪ ਆ। ਉਹ ਕਹਿੰਦਾ ਸੀਗਾ, ਮੈਂ ਤੇਰੇ ਮਾਰ ਕੇ ਥੱਪੜ ਤੈਨੂੰ ਜੇਲ੍ਹ ਦੇ ਅੰਦਰ ਵੀ ਸਿੱਟ ਦੂੰ।
ਜੀ, ਉਹ ਵਿਵਾਦ ਹੋਇਆ ਸੀ।
ਹਾਂਜੀ।
ਜੀ ਜੀ
ਉਹ ਪੁਰਾਣੀ ਪਰਸੋਂ ਦੀ ਗੱਲ ਹੈ ਵੀਰੇ, ਇੱਕ ਮਿੰਟ।
ਨਾ ਉਹ ਫਿਰ ਵੀਡੀਓ ਹੈ ਤਾਂ ਹੈ ਨਾ ਆਪਣੇ ਕੋਲ। ਉਹ ਆਪਣੇ ਕੋਲ ਉਹ ਆਪਣੇ ਕੋਲ ਇਹ ਵੀਡੀਓ ਸਬੂਤ ਹੈ ਤਾਂ ਹੈਗਾ ਨਾ, ਉਹ ਸਬੂਤ ਆ ਆਪਣੇ ਕੋਲ ਜਦੋਂ ਕਹਿੰਦਾ
ਨਹੀਂ, ਸਬੂਤ ਪਰਸੋਂ ਦੀ ਗੱਲ ਹੈ ਇਹ। ਸਾਡੇ ਭਦੌੜ ਧਰਨਾ ਸੀਗਾ, ਉੱਥੇ ਝਾੜੂ ਵਾਲੇ ਸਰਪੰਚਾਇਤਾਂ ਦਾ ਸੀ, ਤਿੰਨ ਸਰਪੰਚ ਧਰਨੇ ਤੇ ਬੈਠੇ ਸੀਗੇ। ਉਹਨਾਂ ਦੇ ਖਿਲਾਫ ਬੋਲਿਆ ਸੀ, ਪੰਜਾਬ ਸਰਕਾਰ ਦੇ ਖਿਲਾਫ ਬੋਲਿਆ ਸੀ। ਇਸ ਰੰਜਿਸ਼ ਕਰਕੇ ਉਹਨਾਂ ਨੇ ਮ- ਸਰਕਾਰ ਦਾ ਕੰਮ ਹੈ, ਇਹਨਾਂ ਨੇ ਮਰਵਾਇਆ ਗਾ ਉਹ।
ਆ ਇਹਨਾਂ ਨੇ ਮਰਵਾਇਆ
ਹਾਂ, ਪਰਸੋਂ ਦੇ ਉਹ ਹੋਏ ਫਿਰਦੇ ਸੀਗੇ। ਮੈਂ ਕਾਂਗਰਸ ਮੈਂ ਮਲਕੀਤ ਕੌਰ ਸਹੋਤਾ, ਕਾਂਗਰਸ ਦੀ ਪੰਜਾਬ ਦੀ ਵਾਈਸ ਪ੍ਰਧਾਨ ਆ। ਇਹ ਸਾਡੇ ਪਿੰਡ ਦਾ ਮੁੰਡਾ, ਨੌਜਵਾਨ ਮੁੰਡਾ, ਪਿੰਡ ਦੀ ਸ਼ਾਨ ਸੀਗੀ ਸਾਡੇ ਪਿੰਡ ਦੇ। ਹਰੇਕ ਗਰੀਬ ਨਾਲ, ਅਮੀਰ ਨਾਲ, ਧੀਆਂ ਭੈਣਾਂ ਨਾਲ, ਹਰੇਕ ਨਾਲ ਖੜਦਾ ਸੀ। ਇਹ ਐਡੀ ਨਿਕੰਮੀ ਸਰਕਾਰ, ਨਲਾਇਕ ਸਰਕਾਰ ਆ। ਇਹਨਾਂ ਇਹਨਾਂ ਦੇ ਨਾ ਇੰਨੀ ਘਟੀਆ ਸਰਕਾਰ ਆ ਇਹ। ਇਹ ਇਹ ਲੋਕਾਂ ਨੇ ਆਪ ਹੀ ਚੁਣ ਕੇ ਬਣਾਈ ਹੈਗੀ ਬਦਲਾ ਬਦਲਾ ਕਰਕੇ। ਇਹ ਜਿਹੜਾ ਮੁੰਡਾ ਸਿੱਧੂ ਮੂਸੇ ਵਾਲਾ, ਇਹ ਸਰਕਾਰ ਨੇ ਮ- ਮਰਵਾਇਆ। ਦੀਪ ਸਿੰਘ ਇਹਦੂ ਇਹਨੇ ਮਰਵਾਇਆ। ਆ ਸਾਡਾ ਪਿੰਡ ਦੀ ਸ਼ਾਨ ਸੁਖਵਿੰਦਰ ਸਿੰਘ ਕਲਕੱਤਾ, ਇਹ ਪੰਜਾਬ ਸਰਕਾਰ ਨੇ ਮਰਵਾਇਆ। ਪੰਜਾਬ ਸਰਕਾਰ ਮੁਰਦਾਬਾਦ। ਜਿੰਨਾ ਚਿਰ ਮਾਤਾ ਮਲਕੀਤ ਕੌਰ ਕਲਕੱਤਾ ਨੂੰ ਇਨਸਾਫ ਨਹੀਂ ਨਾ ਮਿਲਦਾ, ਸਾਡੇ ਪਿੰਡ ਨੂੰ ਇਨਸਾਫ ਨਹੀਂ ਮਿਲਦਾ, ਅਸੀਂ ਇੱਥੇ ਧਰਨੇ ਤੇ ਬੈਠਾਂਗੇ। ਸਾਡਾ ਮੁੰਡਾ ਬਹੁਤ ਲਾਇਕ ਸੀਗਾ, ਉਹ ਸਾਰੀ ਪੰਜਾਬ ਖਾਤਰ ਖੜਦਾ ਸੀ, ਉਹ ਇਕੱਲੇ ਪਿੰਡ ਖਾਤਰ ਨਹੀਂ ਸੀ ਖੜਦਾ। ਅੱਜ ਸਾਰੇ ਦਾ ਹੱਕ ਬਣਦਾ ਇੱਥੇ ਬੈਠਣ ਦਾ, ਸਾਨੂੰ ਇਨਸਾਫ ਲੈ ਕੇ ਉੱਠਾਂਗੇ।
ਆਪਾਂ ਤਾਂ ਇਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ ਲਾਭ ਸਿੰਘ ਉਗੋਕੇ ਦੇ। ਬਸ ਮੈਂ ਤਾਂ ਇਹ ਗੱਲ ਕਹਿਣਾ ਬਾ ਆਪਾਂ ਗਿੱਦੜਾਂ ਦਾ ਗੂੰ ਪਹਾੜੀ ਚੜਦਾ, ਦੁੱਕੀ ਦਾ ਬੰਦਾ ਅੱਜ ਇਹਦਾ ਪਤਾ ਲੱਗਦਾ ਵੀ ਏਡੀ ਰੰਜਿਸ਼ ਇਹ ਦਿਲ 'ਚ ਰੱਖੀ ਫਿਰਦਾ।
ਆ ਤੁਸੀਂ ਲਗਾਤਾਰ ਤਸਵੀਰਾਂ ਦੇਖ ਰਹੇ ਹੋ। ਇਸ ਸਮੇਂ ਅਸੀਂ ਸਹਿਣੇ ਮੌਜੂਦ ਹਾਂ। ਲਗਾਤਾਰ ਸਾਡੇ ਨਾਲ ਜੁੜੇ ਰਹੋ ਹਰ ਇੱਕ ਅਪਡੇਟ ਦੇਖਣ ਲਈ। ਰਫਤਾਰ ਰਾਏ ਇੱਥੇ ਮੌਕੇ ਤੇ ਮੌਜੂਦ ਹੈ। ਇਹਨਾਂ ਨੇ ਦੱਸਿਆ ਜੋ ਇਹਨਾਂ ਨੂੰ ਸ਼ੱਕ ਆ ਕਿ ਉਹਨਾਂ ਦੇ ਪਹਿਲਾਂ ਵੀ ਵਿਵਾਦ ਹੋਏ ਆ, ਜੋ ਕਿਸੇ ਨਾ ਕਿਸੇ ਕਰਕੇ ਉਹ ਵਿਵਾਦਾਂ ਦੇ ਕਰਕੇ ਅੱਜ ਉਹਨਾਂ ਦਾ ਕਤਲ ਕੀਤਾ ਗਿਆ। ਜੁੜੇ ਰਹੋ ਸੱਚ ਦਾ ਸੁਨੇਹਾ ਦੇ ਨਾਲ। ਧੰਨਵਾਦ।